ਕਿ ਤੇਰਾ ਮੇਰਾ ਵਿਆਹ ਹੋਣਾ ਤੇ ਹੋਰ ਕਿੰਨੇ ਹੀ ਸੁਪਨੇ ਵੇਖੇ ਸੀ। ਜੋ ਆਪਾਂ ਨਿੱਕੇ ਹੁੰਦਿਆਂ ਗੱਲਾਂ ਕੀਤੀਆਂ, ਮੈਨੂੰ ਉਹ ਵੀ ਅੱਜ ਤੱਕ ਚੇਤੇ ਸੀ। ਕਿ ਹੁਣ ਖੋਰੇ ਮੇਤੋਂ ਖੋਹ ਲਿਆ ਤੈਨੂੰ ਤੇਰੇ ਕਿਸੇ ਉਹ ਖਾਸੇ ਨੇ, ਉਹ ਮੇਰੀ ਸਾਰੀ ਜ਼ਿੰਦਗੀ ਰੋਲ ਕੇ ਰੱਖਤੀ ਤੇਰੇ ਕੁਝ ਕੁ ਦਿਨਾਂ ਦੇ ਹਾਸੇ ਨੇ। ਕਿ ਮੈਨੂੰ ਕੱਲ੍ਹ ਰਾਤੀ ਇੱਕ ਸੁਪਨਾ ਆਇਆ ਕਿ ਤੇਰੀ ਝੋਲੀ ਪਏ ਪਤਾਸੇ ਨੇ, ਤੁਹਾਡੇ ਸਾਰੇ ਖੁਸ਼ੀ ਮਨਾਉਂਦੇ ਹੋਣੇ ਤੇ ਮੇਰੇ ਹਿੱਸੇ ਆਏ ਦਿਲਾਸੇ ਨੇ। ਕਿ ਹੁਣ ਸ਼ਾਇਦ ਤੇਰੀ ਮੇਰੀ ਖਤਮ ਕਹਾਣੀ ਤੇ ਆ ਪਿਆਰ ਪਿਊਰ ਇੱਕ ਪਾਸੇ ਨੇ, ਉਹ ਮੇਰੀ ਸਾਰੀ ਜ਼ਿੰਦਗੀ ਰੋਲ ਕੇ ਰੱਖਤੀ ਤੇਰੇ ਕੁਝ ਕੁ ਦਿਨਾਂ ਦੇ ਹਾਸੇ ਨੇ। ਮੇਰੀ ਸਾਰੀ ਜ਼ਿੰਦਗੀ ਰੋਲ ਕੇ ਰੱਖਤੀ ਤੇਰੇ ਕੁਝ ਕੁ ਦਿਨਾਂ ਦੇ ਹਾਸੇ ਨੇ।
ਸੁਪਨੇ ਵਿੱਚ ਸੁਪਨਾ ਟੁੱਟਿਆ ਤੇਰੇ ਨਾਲ ਲਾਵਾਂ ਦਾ, ਸੱਜਣਾ ਤੂੰ ਚੰਨ ਲੱਗਦਾ ਸੀ, ਮੁਖੜੇ ਦਾ ਨੂਰ।